ਦਿਨ ਦਿਹਾੜੇ ਲੁਟੇਰਿਆਂ ਦੇ ਵੱਲੋਂ Petrol Pump ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆ ਗਈਆਂ ਨੇ। ਪਹਿਲਾਂ ਤਾਂ ਇਹ ਲੁਟੇਰੇ ਬਾਈਕ ਤੇ ਆ ਕੇ ਪੈਟਰੋਲ ਭਰਵਾਉਂਦੇ ਨੇ ਤੇ ਫਿਰ ਥੋੜੀ ਦੇਰ ਬਾਅਦ ਹੀ ਕਰਿੰਦੇ ਦੇ ਪਿੱਛੇ-ਪਿੱਛੇ ਦਫ਼ਤਰ ਦੇ ਵਿੱਚ ਚਲੇ ਜਾਂਦੇ ਨੇ ਤੇ ਲੁੱਟ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ। ਸੀਸੀਟੀਵੀ ਤਸਵੀਰਾਂ ਦੇ ਵਿੱਚ ਨਜ਼ਰ ਆਇਆ ਹੈ ਕਿ ਇਹ ਬਾਈਕ ਸਵਾਰ ਦੋਵੇਂ Petrol Pump ਤੇ ਖੜੇ ਨੇ ਅਤੇ ਬਾਈਕ ਦੇ ਵਿੱਚ ਪੈਟਰੋਲ ਭਰਵਾਉਂਦੇ ਨੇ, ਜਿਸ ਤੋਂ ਬਾਅਦ ਕਰਿੰਦਾ ਫੋਨ ਤੇ ਗੱਲ ਕਰਦਾ ਕਰਦਾ ਦਫ਼ਤਰ ਦੇ ਅੰਦਰ ਚਲਾ ਜਾਂਦਾ ਹੈ। ਤਾਂ ਇਹ ਦੋਵੇਂ ਲੁਟੇਰੇ ਪਹਿਲਾਂ ਤਾਂ ਬਾਹਰ ਇੱਧਰ-ਉੱਧਰ ਝਾਕਦੇ ਨੇ ਤੇ ਫਿਰ ਅੰਦਰ ਦੇਖ ਕੇ ਆਉਂਦੇ ਨੇ ਕਿ ਕੋਈ ਹੋਰ ਤਾਂ ਨਹੀਂ ਹੈ, ਅਤੇ ਜਿਵੇਂ ਹੀ ਇਹਨਾਂ ਨੂੰ ਮੌਕਾ ਮਿਲਦਾ ਹੈ, ਇੱਕ ਇੱਕ ਕਰਕੇ ਅੰਦਰ ਚਲ ਜਾਂਦੇ ਨੇ। ਕਰਿੰਦੇ ਦੇ ਨਾਲ ਗੱਲ ਕਰਨ ਦੇ ਬਹਾਨੇ ਉਹਦੇ ਨੇੜੇ ਜਾਂਦੇ ਨੇ ਤੇ ਫਿਰ ਉਸ ਦੇ ਹੱਥ ਵਿੱਚ ਜੋ ਨੋਟ ਗਿਣ ਰਿਹਾ ਹੁੰਦਾ ਹੈ, ਉਸ ਨੂੰ ਖੋਹਣ ਦੀ ਕੋਸ਼ਿਸ਼ ਕਰਦੇ ਨੇ। ਜਿਵੇਂ ਹੀ ਉਹ ਨੋਟਾਂ ਨੂੰ ਹੱਥ ਪਾਉਂਦੇ ਨੇ ਤਾਂ ਕਰਿੰਦਾ ਵੀ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ, ਦਫ਼ਤਰ ਤੋਂ ਬਾਹਰ ਨਿਕਲ ਕੇ ਭੱਜਣ ਦੀ ਕੋਸ਼ਿਸ਼ ਕਰਦਾ ਹੈ, ਪਰ ਇਹ ਦੋਵੇਂ ਲੁਟੇਰੇ ਉਸ ਨੂੰ ਫੜ ਕੇ ਰੱਖਦੇ ਨੇ। ਇਸੇ ਵਿਚਾਲੇ ਹੀ ਇਹ ਕਰਿੰਦਾ ਹੱਥ ਛੁਡਾ ਕੇ ਭੱਜਦਾ ਹੈ, ਪਰ ਪੈਸੇ ਇਹ ਲੁਟੇਰੇ ਜਿਹੜੇ ਨੇ ਲੁੱਟ ਲੈਂਦੇ ਨੇ। ਫਿਰ ਕਰਿੰਦੇ ਦੇ ਵੱਲੋਂ ਇੱਟ ਚੁੱਕ ਕੇ ਉਹਨਾਂ ਨੂੰ ਡਰਾਇਆ ਜਾਂਦਾ ਹੈ, ਰੌਲਾ ਪਾਇਆ ਜਾਂਦਾ ਹੈ ਤੇ ਜਦੋਂ ਰੌਲੇ ਦੀ ਆਵਾਜ਼ ਸੁਣਦੇ ਨੇ ਤਾਂ ਫਿਰ ਇਹ ਦੋਵੇਂ ਲੁਟੇਰੇ ਬਾਈਕ ਸਟਾਰਟ ਕਰਕੇ ਉੱਥੋਂ ਭੱਜ ਜਾਂਦੇ ਨੇ। ਸੀਸੀਟੀਵੀ ਤਸਵੀਰਾਂ ਦੇ ਵਿੱਚ ਇਹਨਾਂ ਲੁਟੇਰਿਆਂ ਦੇ ਚਿਹਰੇ ਵੀ ਸਾਫ਼ ਨਜ਼ਰ ਆਏ ਨੇ, ਜਿੱਥੋਂ ਇਹ ਜਾਪ ਰਿਹਾ ਹੈ ਕਿ ਜਿਵੇਂ ਪੈਟਰੋਲ ਪਵਾਉਣ ਆਉਂਦੇ ਨੇ ਤੇ ਫਿਰ ਮੌਕਾ ਦੇ ਕੇ ਇਸੇ ਹੀ Petrol Pump ਤੇ ਲੁੱਟ ਕਰਕੇ ਫਰਾਰ ਹੋ ਜਾਂਦੇ ਨੇ। ਮਾਮਲਾ Moga ਦੇ ਧਰਮਕੋਟ ਤੋਂ ਸਾਹਮਣੇ ਆਇਆ ਹੈ, ਜਿੱਥੇ ਜਲਾਲਾਬਾਦ ਦੇ Petrol Pump ਤੇ ਮੋਟਰਸਾਈਕਲ ਸਵਾਰ ਇਹ ਦੋ ਲੁਟੇਰੇ ਆਉਂਦੇ ਨੇ। ਪਹਿਲਾਂ ਤਾਂ ਟੈਂਕੀ ਫੁੱਲ ਕਰਾਉਂਦੇ ਨੇ ਤੇ ਫਿਰ ਕਰਿੰਦੇ ਦੇ ਪਿੱਛੇ-ਪਿੱਛੇ Petrol Pump ਦੇ ਦਫ਼ਤਰ ਦੇ ਅੰਦਰ ਚਲੇ ਜਾਂਦੇ ਨੇ ਤੇ ਜੋ ਕਰਿੰਦਾ ਪੈਸੇ ਗਿਣ ਰਿਹਾ ਹੁੰਦਾ ਹੈ, ਉਸਦੇ ਹੱਥੋਂ ਨੋਟ ਖੋਹ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਹੀ ਇਹਨਾਂ ਲੁਟੇਰਿਆਂ ਦੀ ਭਾਲ ਕੀਤੀ ਜਾ ਰਹੀ ਹੈ।